ਬੰਦਾ ਕਹਿੰਦਾ ਹੁਣ ਇੱਥੋਂ ਖਹਿੜਾ ਕਿੱਦਾਂ ਛਡਾਈਏ, ਜੇਬ ਚੋਂ ਕੁਛ ਨਾ ਕੁਛ ਦੇਣਾ ਹੀ ਪੈਣਾ। ਇੱਕ ਦਰ ਦੇ ਹੋ ਕੇ ਬਹਿ ਜਾਓ, ਸਗਲ ਦੁਆਰ ਕੋ ਗਹਿਓ ਤੁਹਾਰੋ ਦਵਾਰ।
ਛਾੜ ਕੇ ਦੁਆਰ।
ਦੂਸਰੀ ਗੱਲ ਹੈ, ਕਦੀ ਵੀ ਕੋਈ ਦਾਤ ਲੈਣੀ ਹੈ ਤੇ ਕਾਹਲੇ ਨਾ ਪਿਓ, ਪਹਿਲੇ ਤਾਂ ਇੱਥੇ ਬਹਿ ਜਾਓ। ਦੂਸਰੀ ਗੱਲ ਹੈ ਵੀ ਕਦੇ ਕਾਹਲੇ ਨਾ ਪਾਓ, ਹਾਏ ਮੈਨੂੰ ਆ ਨਹੀਂ ਮਿਲਿਆ ਹੈ। ਤੁਸੀਂ ਅਰਦਾਸ ਕਰਤੀ, ਤੁਹਾਡੀ ਫਾਈਲ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਲੱਗ ਗਈ। ਤੁਸੀਂ ਅਰਦਾਸ ਕਰਤੀ, ਤੁਹਾਡੀ ਫਾਈਲ ਬਾਬਾ Deep Singh ਦੇ ਚਰਨਾਂ ਵਿੱਚ ਲੱਗ ਗਈ।
ਲੱਗ ਗਈ।
ਕਾਹਲੇ ਨਾ ਪਾਓ ਹੁਣ, ਵੇਟ ਐਂਡ ਵਾਚ, ਕਾਹਲੇ ਨਾ ਪਾਓ। ਤੀਸਰੀ ਗੱਲ ਪਤਾ ਕੀ ਹੈ? ਪਹਿਲੇ ਦਰ ਨਾ ਛੱਡੋ, ਦੂਸਰੇ ਕਾਹਲੇ ਨਾ ਪਾਓ, ਤੀਸਰੀ ਸਭ ਤੋਂ ਵੱਡੀ ਗੱਲ ਇਹ ਹੈ, ਜੇ ਦਾਤ ਮਿਲ ਗਈ ਤੇ ਉਹਦਾ ਹੰਕਾਰ ਨਾ ਕਰਿਓ। ਆਖੋ ਸਤਨਾਮ।